ਉਹਨਾਂ ਨੂੰ ਤੇ ਅਦਬ ਨਾਲ, ਸਤਿਕਾਰ ਨਾਲ ਬੈਕੁੰਠ ਧਾਮ ਵਿੱਚ ਲਿਜਾਇਆ ਜਾਂਦਾ ਹੈ। ਇਸ ਕਰਕੇ ਇੱਕ ਵਾਰੀ ਆਪਣੀ ਰਸਨਾ ਪਵਿੱਤਰ ਕਰਨ ਲਈ ਸਾਰੇ ਸਾਰੇ ਬੜੇ ਪ੍ਰੇਮ ਨਾਲ ਆਖੀਏ, ਆਪਣੇ ਆਦਿ ਸਤਿਗੁਰੂ ਨੂੰ ਯਾਦ ਕਰਕੇ, ਧੰਨ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ। ਫਿਰ ਇੱਕ ਵਾਰ ਉਸ ਸਤਿਗੁਰੂ ਨੂੰ ਯਾਦ ਕਰੀਏ ਜਿਨ੍ਹਾਂ ਦੀ ਕੁਝ ਦਿਨਾਂ ਤੋਂ ਆਪਾਂ ਕਥਾ ਸਰਵਣ ਕਰ ਰਹੇ ਹਾਂ। ਸਾਰੇ ਆਖੀਏ, ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ। ਤੇ ਜਿਸ ਸਤਿਗੁਰੂ ਨੇ ਸਾਨੂੰ ਇਹ ਖਾਲਸ ਰੂਪ ਬਖਸ਼ਿਆ, ਜਿਨ੍ਹਾਂ ਨੇ ਪਿਉਂਦ ਕਰਕੇ ਤੇ ਇੱਕ ਪਰਿਵਾਰ ਬਣਾ ਦਿੱਤਾ, ਇੱਕ ਤਰ੍ਹਾਂ ਦੀ ਸਿੱਖੀ ਸਾਜ ਦਿੱਤੀ, ਜਿਨ੍ਹਾਂ ਵਾਸਤੇ ਇਹ ਆਖਿਆ ਜਾਂਦਾ ਕਿ ਜਦੋਂ ਖਾਲਸਾ ਸਾਜਿਆ ਤੇ ਆਖਿਆ ਕਿ ਪਿਤਾ ਗੁਰੂ ਗੋਬਿੰਦ ਸਿੰਘ, ਮਾਤਾ ਸਾਹਿਬ ਦੇਵਾਂ, ਖਾਲਸੇ ਦੀ ਜਾਤ ਪਾਤ ਕੋਈ ਨਹੀਂ, ਸਾਰੇ ਇੱਕ ਪਿਤਾ ਦੇ ਪੁੱਤਰ ਬਣ ਗਏ। ਖਾਲਸ ਰੂਪ ਬਣਾਇਆ ਤੇ ਪਿਉਂਦ ਕਰਕੇ ਬਣਾਇਆ। ਆਪਾਂ ਜਾਣਦੇ ਹਾਂ, ਜਦੋਂ ਗ੍ਰਾਫਟਿੰਗ ਕਰਦੇ ਨੇ, ਪਿਉਂਦ ਕਰਦੇ ਨੇ ਕਿਸੇ ਬੂਟੇ ਨੂੰ, ਜੇ ਖੱਟੀ ਦਾ ਬੂਟਾ ਹੈ, ਉਹਨੂੰ ਸੰਤਰੇ ਦੀ, ਮਾਲਟੇ ਦੀ ਗ੍ਰਾਫਟਿੰਗ ਇਸ ਤਰ੍ਹਾਂ ਕਰਦੇ ਨੇ ਕਿ ਥੱਲਿਓਂ ਜੜ੍ਹਾਂ ਤੇ ਉਸੇ ਖੱਟੀ ਦੀਆਂ ਨੇ, ਉੱਪਰਲੀ ਟਹਿਣੀ ਨੂੰ ਕੱਟ ਕੇ ਤੇ ਜਿਹੜੇ ਬੂਟੇ ਦੀ ਪਿਉਂਦ ਕਰਨੀ ਹੁੰਦੀ ਹੈ, ਉਸ ਦੀ ਟਹਿਣੀ ਨੂੰ ਉਹਦੇ ਵਿੱਚ ਲਾ ਦਿੱਤਾ ਜਾਂਦਾ ਹੈ। ਦੋਵਾਂ ਨੂੰ ਕੱਟ ਕੇ ਇੱਕ ਦੂਸਰੇ ਨਾਲ ਜੋੜ ਦਿੱਤਾ ਜਾਂਦਾ, ਉਹ ਜੁੜ ਜਾਂਦੀਆਂ ਨੇ ਤੇ ਉਸ ਨੂੰ ਉਹ ਫਲ ਲੱਗਦੇ ਨੇ ਮਿੱਠੇ, ਜਿਹਦੇ ਬੂਟੇ ਦੀ ਪਿਉਂਦ ਕੀਤੀ ਹੋਵੇ। ਇਸੇ ਤਰ੍ਹਾਂ ਗੁਰੂ ਸਾਹਿਬ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਦੇ ਸੀਸ ਮੰਗੇ। ਸਿੱਖੀ ਪਰਖਦਾ ਪਿਆ ਅਜੀਬ ਪਰਚਾ, ਸਿੱਖਾਂ ਸੀਸ ਦੇ ਕੇ ਫੀਸ ਤਾਰ ਦਿੱਤੀ। ਗੁਰਾਂ ਸੀਸ ਮੰਗੇ, ਸਿੱਖਾਂ ਸੀਸ ਦਿੱਤੇ, ਗੁਰਾਂ ਸੀਸ ਤੇ ਬਖਸ਼ ਦਸਤਾਰ ਦਿੱਤੀ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਇਹ ਖਾਲਸ ਰੂਪ ਬਖਸ਼ਿਆ, ਖਾਲਸਾ ਬਣਾਇਆ। ਤੇ ਜਦੋਂ ਇੱਕ ਸਿੱਖ, ਦੋ, ਤਿੰਨ, ਚਾਰ, ਪੰਜ ਸਿੱਖ ਆਏ, ਹਾਜ਼ਰ ਹੋਏ, ਸੀਸ ਭੇਟ ਕੀਤੇ, ਸੀਸ ਕੱਟ ਦਿੱਤੇ, ਤੇ ਫਿਰ ਇਹ ਨਹੀਂ ਵੇਖਿਆ ਕਿਹੜਾ ਸਿਰ ਕਿਹਦੇ ਨਾਲ ਜੋੜਨਾ। ਜਿਹੜਾ ਸੀਸ ਆਇਆ, ਜਿਹੜੇ ਧੜ ਨਾਲ ਵੀ ਜੋੜ ਦਿੱਤਾ, ਰੱਖ ਕੇ ਕੱਪੜਾ ਪਾਇਆ, ਅੰਮ੍ਰਿਤ ਤਿਆਰ ਕੀਤਾ। ਤੇ ਉਦੋਂ ਤੋਂ ਇਹ ਰੀਤ ਸ਼ੁਰੂ ਹੋਈ। ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਛਕਾਇਆ, ਦੱਸਦੇ ਨੇ ਬਾਅਦ ਵਿੱਚ ਉੱਤੋਂ ਕੱਪੜਾ ਉਤਾਰਿਆ, ਸੀਸ ਧੜ ਦੇ ਨਾਲ ਰੱਖਿਆ ਹੋਇਆ, ਮੁਰਦਾ ਸਰੀਰ ਪਏ ਨੇ, ਅੰਮ੍ਰਿਤ ਛਿੜਕ ਕੇ ਬਚਨ ਕੀਤਾ, ਬੋਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਉਹ ਸਿੱਖ ਮੁਰਦਾ ਪਿਆ ਉੱਠ ਕੇ ਕਹਿੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਪਿਉਂਦ ਕੀਤੀ, ਇਸ ਤਰ੍ਹਾਂ ਗ੍ਰਾਫਟਿੰਗ ਕੀਤੀ, ਇਸ ਤਰ੍ਹਾਂ ਸਿੱਖੀ ਸਾਜੀ। ਉਸ ਖਾਲਸਾ ਪੰਥ ਦੇ ਸਿਰਜਣਹਾਰ ਸਾਹਿਬ ਗੁਰੂ ਗੋਬਿੰਦ ਸਿੰਘ ਨੂੰ ਯਾਦ ਕਰਕੇ ਆਖੀਏ, ਧੰਨ ਸ੍ਰੀ ਸਤਿਗੁਰੂ ਗੋਬਿੰਦ ਸਿੰਘ।
ਤੇ ਜਿਹੜਾ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਰੁਕਨਦੀਨ ਨੂੰ ਬਚਨ ਕੀਤਾ ਸੀ, ਠੇਡੇ ਖਾਵੈ ਖਾਲਸਾ ਮੋਹਿ ਸੰਭਾਲੂੰ ਸੰਭਾਲੂੰ ਸਾਥ, ਮੈਂ ਫੇਰ ਕਰੂੰਗਾ ਖਾਲਸਾ ਵਸੇ ਵਿੱਚ ਪੰਜਾਬ। ਇੱਕ ਵਾਰੀ ਖਾਲਸਾ ਅਖਾਲਸਾ ਹੋ ਗਿਆ। ਮਹਾਰਾਜਾ ਰਣਜੀਤ ਸਿੰਘ ਵੇਲੇ ਸਿੱਖਾਂ ਨੂੰ ਰਾਜ ਭਾਗ ਮਿਲਿਆ, ਮਾਸ ਸ਼ਰਾਬ ਕਬਾਬ ਆ ਗਿਆ। ਉਹ ਸਾਰੇ ਐਬ ਜਿਹੜੇ ਮੁਸਲਮਾਨ ਨਵਾਬਾਂ ਵਿੱਚ ਸੀ, ਉਹ ਸਿੱਖਾਂ ਵਿੱਚ ਆ ਗਏ। ਤੇ ਗਿਆਨੀ ਗਿਆਨ ਸਿੰਘ ਜੀ ਲਿਖਦੇ ਨੇ, ਅਬ ਤੋ ਭਏ ਮਲੇਛ ਸਿੰਘ ਸਭ, ਰਾਜ ਇਨੋਂ ਕਾ ਜਾਵੈ। ਉਹ ਕਹਿੰਦੇ ਨੇ ਹੁਣ ਤੇ ਮਲੇਛ ਹੋ ਗਏ ਨੇ, ਇਹਨਾਂ ਦੇ ਕਰਮ ਮਲੇਛਾਂ ਵਾਲੇ ਹੋ ਗਏ, ਹੁਣ ਰਾਜ ਚਲਾ ਜਾਏਗਾ ਤੇ ਰਾਜ ਗਿਆ। ਫੇਰ ਉਹ ਬਚਨ ਪੂਰੇ ਹੋਏ, ਮੈਂ ਫੇਰ ਕਰੂੰਗਾ ਖਾਲਸਾ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਨੇ ਪਾਏ ਇਹ ਹੁਕਮ ਪ੍ਰਵੇਸ਼ ਕਾ ਵਿਸ਼ੇਸ਼, ਫਿਰ ਰਾਮ ਮਿਰਗੇਸ਼ ਉਪਦੇਸ਼ ਦੇਣ ਲਾਗਿਓ। ਹੁੱਕੇ ਛਡਵਾਏ ਰਖਵਾਏ ਕੇਸ ਮੋਨਿਓ ਕੇ, ਸੁਧਾ ਛਕ ਖਾਏ ਸਿੱਖ ਭਾਗ ਜਿਨ੍ਹਾਂ ਜਾਗਿਓ। ਫੈਲਿਓ ਜਸ ਭਾਰੀ ਸਿੱਖ ਥੀਏ ਤਾਹਿ ਕੇ ਅਪਾਰੀ, ਸਿੱਖ ਪੰਥ ਬਿਰਧਾਇਓ ਨਾਮ ਰਸ ਪਾਗਿਓ। ਫੀਮ ਭੰਗ ਪੋਸਤ ਸ਼ਰਾਬ ਮਾਸ ਚੋਰੀ ਜਾਰੀ, ਠੱਗੀ ਤਜ ਥੀਏ ਸੰਤ ਸਤਜੁਗ ਆ ਗਏ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਮਾਸ ਸ਼ਰਾਬ ਖਾਣ ਵਾਲੇ, ਚੋਰੀ ਜਾਰੀ ਠੱਗੀ ਕਰਨ ਵਾਲੇ, ਸ਼ਿਕਾਰ ਖੇਡਣ ਵਾਲੇ, ਸਾਰੇ ਐਬਾਂ ਵਿੱਚ ਲੱਗੇ ਹੋਏ ਲੋਕੀ ਉਹਨਾਂ ਨੂੰ ਛੱਡ ਕੇ ਦੇਵਤੇ ਬਣ ਗਏ ਤੇ ਇਹੋ ਜਿਹੇ ਦੇਵਤੇ ਬਣੇ, ਰੱਬ ਵਰਗੇ ਸਿੱਖ ਬਣਾ ਦਿੱਤੇ। ਸਤਿਗੁਰੂ ਨੇ ਆਪਣੇ ਰੂਪ ਬਣਾ ਦਿੱਤੇ। ਤੇ ਜਿਹੜਾ ਸਤਿਗੁਰੂ ਰਾਮ ਸਿੰਘ ਜੀ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਆਖਿਆ ਸੀ, ਕਲਯੁਗ ਮੈਂ ਸਤਯੁਗ ਵਰਤਾਊਂ, ਤਬੀ 12ਵਾਂ ਬਾਪੂ ਕਹਾਊਂ, ਕਲਯੁਗ ਲੱਗੇ ਹੋਏ ਵਿੱਚ ਸਤਯੁਗ ਲਾ ਦਿੱਤਾ। ਇੱਕ ਪਾਸੇ ਘੋਰ ਕਲਯੁਗ ਹੈ, ਦੂਸਰੇ ਪਾਸੇ ਸਾਰੀ ਉਮਰ ਸੁੱਤੇ ਹੀ ਨਹੀਂ, ਵਿਗਿਆਨ ਮੰਨ ਹੀ ਨਹੀਂ ਸਕਦਾ। ਜਿਹੜਾ ਆਦਮੀ ਕਦੇ ਸੋਵੇ ਨਾ, ਉਹਦਾ ਸਰੀਰ ਵੀ ਠੀਕ ਰਹਿ ਜਾਏ। ਕਲਯੁਗ ਵਿੱਚ ਸਤਯੁਗ ਲਾ ਦਿੱਤਾ। ਭਾਈ ਦਰਬਾਰਾ ਸਿੰਘ ਵਰਗੇ।